ਸਤਿ ਸ਼੍ਰੀ ਅਕਾਲ ਜੀ ਅਸੀਂ ਸਾਰੇ ਭਰਾ ਇਸ ਵੇਲੇ ਫੋਰਦੀਸ ਹਸਪੀਟਲ ਚ ਖੜੇ ਆਂ ਤੇ ਰਾਜਵੀਰ ਆਪਣਾ ਜ਼ੇਰੇ ਇਲਾਜ ਹੈ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਆ ਰਹੀ ਹੈ ਇਸ ਬੇਨਤੀ ਨੂੰ ਬਹੁਤ ਗੰਭੀਰਤਾ ਨਾਲ ਸੀਰੀਅਸਲੀ ਹੋ ਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰਾਜਵੀਰ ਦੀ ਸਿਹਤ ਨੂੰ ਲੈ ਕੇ ਠੀਕ ਨੇ ਤੇ ਪਰ ਬਹੁਤ ਸਾਰੀਆਂ ਉਹ ਚੀਜ਼ਾਂ ਵੀ ਨੇ ਜਿਹੜੀਆਂ ਠੀਕ ਨਹੀਂ ਨੇ ਅੱਜ ਅਸੀਂ ਬੜੇ ਪਰੇਮਾਨ ਨਾਲ ਤੇ ਬਹੁਤ ਹੱਕ ਨਾਲ ਤੁਹਾਨੂੰ ਬੇਨਤੀ ਕਰਨ ਲੱਗੇ ਆ ਕਿ ਅੱਜ ਦੀ ਰਾਤ ਤੁਸੀਂ ਜਿੱਥੇ-ਜਿੱਥੇ ਵੀ ਹੋ ਆ ਸੰਗਤ ਰੂਪ ਦੇ ਵਿੱਚ ਤੁਸੀਂ ਸਾਰੇ ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਸੀਂ ਨੂੰ ਪਤਾ ਸਾਰਿਆਂ ਨੂੰ ਕਿ ਕਿ ਜੋ ਹੁਣ ਤੱਕ 4 ਦਿਨ ਦਾ ਸਫਰ ਰਿਹਾ ਹੈ ਉਹ ਵੀ ਤੁਹਾਡੀਆਂ ਸਭ ਦੀਆਂ ਲਾਸਤਾਂ ਬਦੌਲਤ ਇੱਥੇ ਤੱਕ ਆਇਆ ਹੈ ਪਰ ਅੱਜ ਬਹੁਤ ਲੋੜ ਹੈ ਅੱਜ ਦੀ ਰਾਤ ਸਾਡੇ ਲਈ ਬਹੁਤ ਖਾਸ ਹੈ ਤੇ ਸੰਗਤ ਰੂਪ 'ਚ ਤੁਸੀਂ ਸਾਰੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਅੱਗੇ ਕਿ ਕਿ ਰਾਜਵੀਰ ਨੂੰ ਜੀਵਨ ਦੇ ਦੇ ਤੇ ਬਾਕੀ ਜਿਹੜੇ ਸੱਜਣਾਂ ਹੋਰ ਅੱਗੇ ਜਾਣਾ ਚਾਹੁੰਦੇ ਆ ਅੱਧ ਦੀ ਰਾਤ ਅੱਧ ਦੀ ਸਾਰੀ ਰਾਤ ਕੋਈ ਬੈਠ ਕੇ ਸਿਮਰਨ ਕਰੇ ਕੋਈ ਬੈਠ ਕੇ ਅਰਦਾਸ ਕਰੇ ਜੋ ਜੋ ਵੀ ਬਾਨੀ ਚੋ ਜਿੱਥੇ ਜਿੱਥੇ ਚੰਗਾ ਲੱਗਦਾ ਕਿਸੇ ਵੀ ਧਰਮ ਦਾ ਕੋਈ ਮੰਦਿਰ ਚ ਬੈਠ ਕੇ ਕੋਈ ਆਪਣੀ ਅਰਦਾਸਾ ਕਰਨਾ ਚਾਹੁੰਦਾ ਹੈ ਕੋਈ ਮੁਸਲਮਾਨ ਪ੍ਰਾਰਸਾ ਕਰ ਕੋਈ ਬਸ ਜਿੱਥੇ ਬੈਠ ਕੇ ਕੁਝ ਵੀ ਕਰਨਾ ਚਾਹੁੰਦਾ ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਅੱਜ ਦਾ ਅੱਧ ਦੀ ਰਾਤ ਰੱਖੇ ਲਾ ਦਿਓ ਸੋ ਤੁਹਾਡੇ ਇਕੱਲੇ ਇਕੱਲੇ ਦੀ ਦੁਆ ਹੈ ਜਿਹੜੀ ਸਾਨੂੰ ਪੂਰਾ ਚ ਕੀ ਆ ਕੇ ਸਵੇਰ ਤੱਕ ਡਾਕਟਰ ਕੋ ਚੰਗਾ ਸੁਨੇਹਾ ਲੈ ਗਏ ਸੋ ਇਹਨਾਂ ਬੇਨਤੀਆਂ ਨਾਲ ਤੁਹਾਡੇ ਸਾਰਿਆਂ ਦਾ ਚਾਹਨਾ ਸਾਡਾ ਪ੍ਰਣਾਮ 사실감